ਸਤਿ ਸ਼੍ਰੀ ਅਕਾਲ, SMZ news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਧੀ ਹਾਜ਼ਰ ਹਾਂ ਇੱਕ ਵਾਰ ਫਿਰ TOP 20 ਖਬਰਾਂ ਦੇ ਨਾਲ। ਨਜ਼ਰ ਮਾਰਦੇ ਹਾਂ ਸੂਬੇ ਤੋਂ ਲੈ ਕੇ ਦੇਸ਼ ਵਿਦੇਸ਼ ਦੀਆਂ ਮੁੱਖ ਸੁਰਖੀਆਂ ਤੇ। ਡਾਕਟਰ ਸੁਰਜੀਤ ਪਾਤਰ ਪੰਜ ਤੱਤਾਂ 'ਚ ਹੋਏ ਵਿਲੀਨ, ਭਾਵੁਕ ਹੋ ਕੇ ਰੋ ਪਏ CM Bhagwant Mann. Shiromani Akali Dal ਦੇ ਡਾਕਟਰ ਦਲਜੀਤ ਸਿੰਘ ਚੀਮਾ ਸਣੇ ਕਈ ਉਮੀਦਵਾਰਾਂ ਨੇ ਭਰੇ ਨਾਮਜ਼ਦਗੀ ਪੱਤਰ। ਸੰਗਰੂਰ ਤੋਂ ਆਪ ਉਮੀਦਵਾਰ ਮੀਤ ਹੇਅਰ ਨੇ ਨਾਮਜ਼ਦਗੀ ਪੱਤਰ ਕੀਤਾ ਦਾਖਲ, ਪਰਿਵਾਰਕ ਮੈਂਬਰ ਵੀ ਰਹੇ ਮੌਜੂਦ। ਬਠਿੰਡਾ ਲੋਕ ਸਭਾ ਸੀਟ ਤੋਂ ਅਕਾਲੀ ਦਲ ਦੇ ਉਮੀਦਵਾਰ ਹਰਸਿਮਰਤ ਬਾਦਲ ਨੇ ਵੀ ਭਰੇ ਨਾਮਜ਼ਦਗੀ ਪੱਤਰ। ਪਟਿਆਲਾ ਲੋਕ ਸਭਾ ਸੀਟ ਤੋਂ ਭਾਜਪਾ ਉਮੀਦਵਾਰ ਪ੍ਰਨੀਤ ਕੌਰ ਨੇ ਆਪਣੇ ਨਾਮਜ਼ਦਗੀ ਪੱਤਰ ਕੀਤੇ ਦਾਖਲ। ਡਾਕਟਰ ਸੁਰਜੀਤ ਪਾਤਰ ਦੀ ਅੰਤਿਮ ਯਾਤਰਾ ਕਾਰਨ ਰਾਜਾ ਵੜਿੰਗ ਨੇ ਆਪਣਾ ਰੋਡ ਸ਼ੋਅ ਕੀਤਾ ਰੱਦ। ਸਿਰ ਤੇ ਦਸਤਾਰ ਸਜਾ ਕੇ ਗੁਰਦੁਆਰਾ ਪਟਨਾ ਸਾਹਿਬ ਵਿਖੇ ਪਹੁੰਚੇ PM Modi, ਸੰਗਤਾਂ ਨੂੰ ਵਰਤਾਇਆ ਲੰਗਰ। ਲੋਕ ਸਭਾ ਚੋਣਾਂ 2024 ਦੇ ਚੌਥੇ ਪੜਾਅ ਦੀ VOTING ਅੱਜ, 10 ਸੂਬਿਆਂ ਦੀਆਂ 96 ਸੀਟਾਂ ਤੇ ਪੈ ਰਹੀਆਂ ਹਨ ਵੋਟਾਂ। ਲੋਕ ਸਭਾ ਚੋਣਾਂ 2024 ਚੌਥਾ ਗੇੜ, ਅੱਲੂ ਅਰਜੁਨ, ਚਿਰੰਜੀਵੀ ਤੇ ਜੂਨੀਅਰ NTR ਨੇ ਪਾਈ ਵੋਟ। Punjab ਦੀ ਸਿਆਸਤ 'ਚ ਵੱਡੀ ਫੇਰ ਬਦਲ, ਬੈਂਸ ਬ੍ਰਦਰਸ ਨੇ ਫੜਿਆ Congress ਦਾ ਪੱਲਾ। ਦਿੱਲੀ ਗੁਜਰਾਤ ਤੋਂ ਬਾਅਦ ਜੈਪੁਰ ਦੇ ਸਕੂਲਾਂ ਨੂੰ ਵੀ ਈਮੇਲ ਰਾਹੀਂ ਮਿਲੀ ਬੰਬ ਨਾਲ ਉਡਾਉਣ ਦੀ ਧਮਕੀ। ਲੋਕ ਸਭਾ ਇਲੈਕਸ਼ਨ 2024 ਚ PM Modi ਨੇ ਚੌਥੇ ਪੜਾਅ 'ਚ VOTING ਲਈ ਵੋਟਰਾਂ ਨੂੰ ਕੀਤੀ ਇਹ ਅਪੀਲ। CBSE ਨੇ ਐਲਾਨੇ 12ਵੀਂ ਦੇ ਨਤੀਜੇ, 87.98% ਵਿਦਿਆਰਥੀ ਹੋਏ ਪਾਸ। ਦਰਵਾਜ਼ੇ ਖੁੱਲਦੇ ਹੀ ਯਮਨੋਤਰੀ ਧਾਮ 'ਚ ਸ਼ਰਧਾਲੂਆਂ ਦੀ ਭਾਰੀ ਭੀੜ, 24 ਘੰਟੇ ਜਾਮ 'ਚ ਫਸੇ ਰਹੇ 9000 ਯਾਤਰੀ। ਕੇਜਰੀਵਾਲ ਮੁੱਖ ਮੰਤਰੀ ਦੇ ਅਹੁਦੇ ਤੋਂ ਹਟਾਉਣ ਵਾਲੀ ਪਟੀਸ਼ਨ ਤੇ ਸੁਪਰੀਮ ਕੋਰਟ ਨੇ ਕੀਤਾ ਸਪਸ਼ਟ, ਦਿੱਲੀ LG ਦੇਖੇ ਮਾਮਲੇ ਨੂੰ। ਸਵਾਤੀ ਮਾਲੀਵਾਲ ਨੇ CM Kejriwal ਦੇ ਪੀਏ ਤੇ ਲਾਏ ਕੁੱਟਮਾਰ ਦੇ ਦੋਸ਼, ਜਾਂਚ ਜੁਟੀ ਪੁਲਿਸ। ਨੇਪਾਲ ਦੇ ਸ਼ੇਰਪਾ ਨੇ 29ਵੀਂ ਵਾਰ ਕੀਤੀ ਮਾਊਂਟ ਐਵਰੈਸਟ ਦੀ ਚੜ੍ਹਾਈ, ਤੋੜਿਆ ਆਪਣਾ ਹੀ ਰਿਕਾਰਡ। ਸੂਰ ਦੀ ਕਿਡਨੀ ਲਾਉਣ ਵਾਲੇ ਬੰਦੇ ਦੀ ਮੌਤ, ਸਰਜਰੀ ਦੇ 2 ਮਹੀਨਿਆਂ ਮਗਰੋਂ ਤੋੜਿਆ ਦਮ। ਸਕਾਟਲੈਂਡ ਦੇ ਐਡਿਨਬਰਗ ਦੀ ਰਹਿਣ ਵਾਲੀ ਦੋ ਕੁੜੀਆਂ ਨੇ ਸਮੁੰਦਰ ਵਿੱਚ ਛਾਲ ਮਾਰ ਕੇ ਮਾਪ ਲਈ ਡੂੰਘਾਈ, ਰਚ ਦਿੱਤਾ ਅਨੋਖਾ ਰਿਕਾਰਡ। IPL 'ਚ ਅੱਜ ਦਿੱਲੀ ਤੇ ਬੈਂਗਲੌਰ ਹੋਣਗੇ ਆਮੋ ਸਾਹਮਣੇ, ਜਾਣੋ ਟੀਮਾਂ ਦੀ ਹੈਡ ਟੂ ਹੈਡ ਤੇ ਸੰਭਾਵਿਤ ਪਲੇਇੰਗ 11। ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਮੈਨੂੰ ਦਿਓ ਇਜਾਜ਼ਤ, ਫੇਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਦੇਖਦੇ ਰਹੋ SMZ news.